ਸਥਿਤੀ ਹੈ ਕਿ 5 ਸਾਲ ਜਿਹੜਾ ਅੱਜ ਪ੍ਰੋਜੈਕਟ ਖਤਮ ਹੋ ਗਿਆ, ਉਹ 5 ਸਾਲ ਉਹਦੇ ਤੇ ਕੋਈ ਕੰਮ ਨਹੀਂ ਹੋਣਾ ਉਸ ਤੋਂ ਬਾਅਦ। ਦੇਖੋ, ਸਾਡੇ ਬਜ਼ੁਰਗ ਆ, ਸਾਡੀਆਂ ਬੀਬੀਆਂ ਆ, ਬਾਪੂ ਜੀ ਹੋਰਾਂ ਦੇ ਹਾਣੀ ਸਾਰੇ ਕਸੀਏ ਚੱਕ ਕੇ, ਸਾਡੀਆਂ ਬਜ਼ੁਰਗ ਬੀਬੀਆਂ ਕਸੀਏ ਚੱਕ ਕੇ ਉੱਥੇ ਮਿਹਨਤ ਮਜ਼ਦੂਰੀ ਕਰਦੇ ਸੀ, ਆਪਦੇ ਦਵਾਈ ਦਬੜੇ ਜੋਗੇ ਪੈਸੇ ਉਹਨਾਂ ਨੂੰ ਮਿਲ ਜਾਂਦੇ ਸੀ। ਚਲੋ, ਪਰਿਵਾਰ ਚਲਾਉਣ ਜੋਗੇ ਤਾਂ ਪੈਸੇ ਨਹੀਂ ਸੀ ਮਿਲਦੇ, ਜਿੰਨੇ ਵੀ ਮਿਲਦੇ ਸੀ, ਕੁਛ ਰਾਹਤ ਮਿਲਦੀ ਸੀ ਕੰਮ ਕਰਨ ਦੇ ਬਦਲੇ। ਸੋ ਇਹ ਸਰਕਾਰਾਂ ਨੇ, ਪਾਲਿਸੀ ਤਾਂ ਸੈਂਟਰ ਸਰਕਾਰ ਦੀ ਹੈ, ਇਹ ਸਰਕਾਰ ਨੇ, ਪੰਜਾਬ ਸਰਕਾਰ ਨੇ ਖਾਸ ਕਰਕੇ ਇਹ ਜਿਹੜਾ ਤੁਗਲਕੀ ਫੈਸਲਾ ਕਰ ਲਿਆ ਕਿ ਅਸੀਂ ਨਰੇਗਾ ਮਜ਼ਦੂਰਾਂ ਨੂੰ ਕੰਮ ਉੱਥੇ ਨਹੀਂ ਦਿਆਂਗੇ ਦੁਬਾਰਾ, ਜਿੱਥੇ 5 ਸਾਲ ਜਿਹੜਾ ਹੈਗਾ ਉਹਦੀ ਟਰਮ ਨਹੀਂ ਪੂਰੀ ਹੁੰਦੀ। ਇਹਦੇ ਨਾਲ ਨਾਲ ਤੁਸੀਂ ਸਾਰੇ ਜਾਣਦੇ ਹੋ ਕਿ ਜ਼ਮੀਨ ਪ੍ਰਾਪਤੀ ਦੇ ਸੰਘਰਸ਼ ਵਿੱਚ ਵੀ ਤੁਸੀਂ ਬਹੁਤ ਵੱਡਾ ਯੋਗਦਾਨ ਪਾਇਆ, ਜਿੱਦਣ ਦੇ ਆਪਾਂ ਇਸ ਸੰਘਰਸ਼ 'ਚ ਤੁਰੇ ਹੋਏ ਹਾਂ। ਅਸੀਂ ਵੀ ਪੰਜਾਬ ਦੇ ਜੰਮੇ ਆ ਔਰ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਸਾਡਾ ਜੱਟ ਸਿੱਖ ਭਾਈਚਾਰਾ ਹੈ, ਕੀ ਇਕੱਲਾ ਖੇਤੀ ਉਸੇ ਦੇ ਨਾਂ ਤੇ ਲਿਖ ਕੇ ਆਈ ਹੈ? ਅਸੀਂ ਵੀ ਉਸੇ ਤਰ੍ਹਾਂ ਪੈਦਾ ਹੋਏ ਦੁਨੀਆ ਤੇ, ਜਿਵੇਂ ਉਹ ਦੁਨੀਆ ਤੇ ਆਏ ਹੈ। ਸੋ ਸਾਡੇ ਭਾਵੇਂ ਪੁਰਖਿਆਂ ਕੋਲੇ ਪਹਿਲਾਂ ਰਾਜੇ ਮਹਾਰਾਜੇ ਸਾਡੇ ਪੁਰਖੇ ਸੀ, ਜਿਨ੍ਹਾਂ ਨੂੰ ਕਿ ਇਹਨਾਂ ਨੇ ਦਬਾ ਕੇ ਜਾਂ ਉਹਨਾਂ ਨੂੰ ਡਰਾ ਧਮਕਾ ਕੇ ਹੌਲੀ ਹੌਲੀ ਜਿਹੜੀ ਸਾਡੀ ਮਾਰਸ਼ਲ ਕੌਮ ਸੀ, ਸਾਡੀ ਕੌਮ ਨੂੰ ਵਿਸ਼ੇਸ਼ ਕਰਕੇ ਮਾਰਸ਼ਲ ਕੌਮ ਕਿਹਾ ਜਾਂਦਾ ਸੀ, ਕਿਉਂਕਿ ਸਾਡੇ ਪੁਰਖੇ ਬੜੇ ਬਲਵਾਨ ਹੁੰਦੇ ਸੀ। ਹਰੀ ਸਿੰਘ ਨਲੂਆ, ਬਾਬਾ ਦੀਪ ਸਿੰਘ ਜੀ, ਹੋਰ ਬਾਬਾ ਜੀਵਨ ਸਿੰਘ ਜੀ, ਕਿਹਦਾ ਕਿਹਦਾ ਨਾਂ ਲਈਏ, ਗਰਜਾ ਸਿੰਘ, ਬੋਤਾ ਸਿੰਘ, ਜਿਹੜੇ ਇੱਥੋਂ ਤੱਕ ਕਿ ਮੱਸੇ ਰੰਘੜ ਦਾ ਜਿਹੜਾ ਸਿਰ ਲਾਹੁਣ ਵਾਲੇ ਸੀਗੇ, ਉਹ ਵੀ ਤੁਹਾਡੇ ਪੁਰਖੇ ਸੀ। ਸੋ ਐਡੇ ਐਡੇ ਬਲਵਾਨ ਸਾਡੇ ਬਜ਼ੁਰਗ ਸੀਗੇ, ਜਿਨ੍ਹਾਂ ਦੀ ਅਸੀਂ ਵੰਸ਼ ਹਾਂ। ਔਰ ਸਾਨੂੰ ਇਹਨਾਂ ਨੇ ਹੌਲੀ ਹੌਲੀ ਐਡੇ ਮਤਲਬ ਕਰਤਾ, ਗਰੀਬੀ ਦੀ ਰੇਖਾ ਤੋਂ ਵੀ ਥੱਲੇ ਸਾਨੂੰ ਲਤਾੜ ਕੇ ਰੱਖਤਾ ਕਿ ਸਾਡੇ ਬਜ਼ੁਰਗਾਂ ਦੀਆਂ, ਸਾਡੇ ਪੁਰਖਿਆਂ ਦੀਆਂ, ਰਾਜੇ ਮਹਾਰਾਜਿਆਂ ਦੀਆਂ ਜਿਹੜੀਆਂ ਜ਼ਮੀਨਾਂ ਵੀ ਸੀ, ਉਹ ਵੀ ਇਹਨਾਂ ਨੇ ਦਬੋਚ ਲਈਆਂ। ਸੋ ਅੱਜ ਅਸੀਂ ਸੜਕ ਤੇ ਆ ਗਏ ਹਾਂ। ਭਾਵੇਂ ਕਿ ਸਿੱਖਾਂ ਵਾਲਾ ਪਿੰਡ ਦੇ ਵਿੱਚ ਥੋੜ੍ਹੀ ਥੋੜ੍ਹੀ ਜ਼ਮੀਨ ਤੁਹਾਡੇ ਕੋਲੇ ਹੋ ਸਕਦਾ ਹੋਵੇ, ਪਰ ਬਹੁਤਿਆਂ ਪਿੰਡਾਂ 'ਚ ਸਾਡੇ ਗਰੀਬ ਘਰਾਂ ਦੇ ਕੋਲੇ ਜ਼ਮੀਨ ਨਹੀਂ ਹੈ। ਔਰ ਅਸੀਂ ਜਿਨ੍ਹਾਂ ਘਰਾਂ 'ਚ ਰਹਿ ਰਹੇ ਹਾਂ, ਆਹ ਮਰਲਾ ਮਰਲਾ, ਡੇਢ ਡੇਢ ਮਰਲੇ ਥਾਂ ਦੇ ਵਿੱਚ ਕਈ ਕਈ ਪਰਿਵਾਰ ਰਹਿ ਰਹੇ ਹੈ। ਪਸ਼ੂ ਰੱਖਣੇ ਸਾਡੇ ਵਾਸਤੇ ਬਹੁਤ ਦੂਰ ਦੀਆਂ ਗੱਲਾਂ ਹੈ, ਕਿਉਂਕਿ ਸਾਡੇ ਕੋਲੇ ਜਗ੍ਹਾ ਹੀ ਹੈ ਨਹੀਂ। ਜੇ ਕੋਈ ਪਰਿਵਾਰ ਕੋਲੇ ਜਗ੍ਹਾ ਹੈ, ਉਹ ਪਸ਼ੂ ਰੱਖਦੇ ਵੀ ਆ, ਉਹਨਾਂ ਨੂੰ ਪੱਠੇ ਪਾਉਣ ਦਾ ਕੋਈ ਸਾਧਨ ਨਹੀਂ ਹੈ।
ਸੋ ਸਾਨੂੰ ਜਲੀਲ ਹੋਣਾ ਪੈਂਦਾ ਹੈ। ਸਾਡੀਆਂ ਬੀਬੀਆਂ ਜੇ ਪੱਠੇ ਖੋਤਣ ਜਾਂਦੀਆਂ, ਉਹਨਾਂ ਦੀਆਂ ਦਾਤੀਆਂ ਪੱਲੀਆਂ ਖੋਹੀਆਂ ਜਾਂਦੀਆਂ, ਉਹਨਾਂ ਨੂੰ ਬੇਇੱਜ਼ਤ ਕੀਤਾ ਜਾਂਦਾ। ਸੋ ਅੱਜ ਜਿਹੜੀ ਸਥਿਤੀ ਹੈ, ਜੇ ਅਸੀਂ ਅੱਜ ਵੀ ਨਾ ਸੰਭਲੇ, ਅਸੀਂ ਸਾਰੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਨੂੰ ਸਾਰੇ ਡਿਪਟੀ ਕਮਿਸ਼ਨਰਾਂ ਰਾਹੀਂ ਮੰਗ ਪੱਤਰ ਦਿੱਤੇ ਹੈ ਕਿ ਇਹ ਜਿਹੜੇ ਪੰਜਾਬ ਦੇ ਬੇਜ਼ਮੀਨੇ ਕਿਰਤੀ ਲੋਕ ਹੈ, ਇਹਨਾਂ ਲੋਕਾਂ ਨੂੰ ਕੋਈ ਰੁਜ਼ਗਾਰ ਦਾ ਵਸੀਲਾ ਦਿਓ। 1972 ਦਾ ਲੈਂਡ ਸੀਲਿੰਗ ਐਕਟ ਹੈ, ਉਹਦੇ ਅਨੁਸਾਰ ਸਾਨੂੰ, ਤੁਹਾਨੂੰ ਸਾਰਿਆਂ ਨੂੰ, ਹਰ ਇੱਕ ਬੰਦੇ ਨੂੰ 3.5 ਕਿੱਲੇ ਜ਼ਮੀਨ ਮਿਲ ਸਕਦੀ ਹੈ, ਕਿਉਂਕਿ ਰਾਜਾ ਮਹਾਰਾਜਿਆਂ ਦੀਆਂ ਜਿਹੜੀਆਂ ਜ਼ਮੀਨਾਂ ਹੈ, ਹਜ਼ਾਰਾਂ ਏਕੜ ਬੇਆਬਾਦ ਜ਼ਮੀਨਾਂ, ਸਾਡੇ ਹੀ ਇੱਥੇ ਫਰੀਦਕੋਟ ਵਾਲੇ ਰਾਜੇ ਦੀ 7000 ਏਕੜ ਬੇਆਬਾਦ ਜ਼ਮੀਨ ਪਈ ਹੈ। ਔਰ ਜੇ ਉਹ ਕਿੱਲਾ ਕਿੱਲਾ ਵੀ ਦਿੱਤੀ ਜਾਵੇ ਤਾਂ ਸਾਡੇ ਵਰਗੇ 7000 ਪਰਿਵਾਰ ਉਹਦੇ 'ਚ ਐਡਜਸਟ ਹੋ ਸਕਦੇ। ਔਰ ਪੰਜਾਬ ਦੇ ਵਿੱਚ ਲੱਖਾਂ ਏਕੜ ਜ਼ਮੀਨ ਐਸੀ ਹੈ, ਪਰ ਪੰਜਾਬ ਦਾ ਮੁੱਖ ਮੰਤਰੀ ਅੱਜ ਐਸਾ ਮੱਸਾ ਰੰਗੜ ਬਣਿਆ ਬੈਠਾ ਹੈ ਜਿਹਦੇ ਕੰਨ ਤੇ ਜੂੰ ਨਹੀਂ ਸਰਕਦੀ। ਤੁਸੀਂ ਸਾਰਿਆਂ ਨੇ, ਆਪਾਂ ਸਾਰੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਝਾੜੂ ਨੂੰ ਵੋਟਾਂ ਪਾ ਕੇ ਸਰਕਾਰ ਬਣਾਈ ਹੈ, 92 ਐਮਐਲਏ ਦਿੱਤੇ ਹੈ, ਪਰ ਇਹ ਐਸਾ ਜਿਹੜਾ ਹੈਗਾ ਤੁਗਲਕੀ ਫੈਸਲੇ ਕਰਦੇ ਹੈ ਜਿਹੜੇ ਕਿ ਸਾਨੂੰ ਲਾਗੂ ਨਹੀਂ ਹੁੰਦੇ, ਕਿਉਂਕਿ ਤੁਗਲਕੀ ਫੈਸਲੇ ਦਿੱਲੀਓਂ ਪਾਸ ਹੁੰਦੇ ਆ। ਕੇਜਰੀਵਾਲ ਜੀ ਜਾਂ ਸਿਸੋਦੀਆ, ਉਹ ਦਿੱਲੀ ਦੇ ਬੰਦੇ ਹੈ। ਦਿੱਲੀ ਇੱਕ ਸ਼ਹਿਰ ਹੈ, ਸ਼ਹਿਰ ਦੀਆਂ ਪਾਲਿਸੀਆਂ ਪਿੰਡਾਂ 'ਚ ਨਹੀਂ ਲਾਗੂ ਹੁੰਦੀਆਂ। ਸਾਡਾ ਪੰਜਾਬ ਇੱਕ ਪੇਂਡੂ ਖੇਤਰ ਜ਼ਿਆਦੇ ਹੈ, ਜਿੱਥੇ ਕਿ ਮਜ਼ਦੂਰ ਤਬਕਾ ਜ਼ਿਆਦੇ ਹੈ। ਸੋ ਅਸੀਂ ਵੱਖ-ਵੱਖ ਸਮੇਂ ਪੰਜਾਬ ਦੇ ਸਾਰੇ ਅਫਸਰਾਂ ਨੂੰ ਵੀ ਬੇਨਤੀ ਕਰ ਚੁੱਕੇ ਹਾਂ ਕਿ ਲੈਂਡ ਸੀਲਿੰਗ ਐਕਟ 1972 'ਚ ਇੱਕ ਕਾਨੂੰਨ ਬਣਿਆ ਸੀ ਜੀ, ਤੁਹਾਨੂੰ ਜਿਹਨੂੰ ਨਾ ਪਤਾ ਹੋਵੇ, 1972 'ਚ ਇੱਕ ਸਰਕਾਰ ਨੇ ਕਾਨੂੰਨ ਪਾਸ ਕੀਤਾ ਸੀ ਕਿ ਪੰਜਾਬ ਦੇ ਹਰ ਬੰਦੇ ਨੂੰ 17.5 ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦਾ। ਇੱਥੇ ਤਾਂ ਹਜ਼ਾਰਾਂ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਆ, 100-100, 200-200 ਏਕੜ ਰੱਖੀ ਬੈਠੇ ਆ। ਸੋ ਉਹ ਤੁਹਾਡਾ ਹੀ ਹਿੱਸਾ ਜਿਹੜਾ ਉਹ ਜਿਹੜਾ ਨਿਕਲਿਆ ਹੋਇਆ ਹੈ। ਅਸੀਂ ਚਾਹੁੰਦੇ ਆ ਵੀ ਸਾਨੂੰ 3.5 ਏਕੜ ਵੀ ਛੱਡ ਦਿਓ, ਸਾਡੇ ਪਰਿਵਾਰਾਂ ਨੂੰ ਕਿੱਲਾ ਕਿੱਲਾ ਜ਼ਮੀਨ ਹੀ ਦੇ ਦਿਓ। ਤੁਸੀਂ ਸਿਆਣੇ ਬੰਦੇ ਬੈਠੇ ਹੋ, ਖੇਤੀ ਕਰਦੇ ਰਹੇ ਹੋ। ਇੱਕ ਕਿੱਲੇ 'ਚ ਜੇ 4 ਕਨਾਲਾਂ ਕਣਕ ਬੀਜੋ, 4 ਕਨਾਲਾਂ 'ਚ ਜੇ ਤੁਸੀਂ ਆਪਦਾ ਘਰ-ਬਾਰ ਪਾ ਕੇ ਪੱਠੇ ਵੀ ਬੀਜ ਲਓਗੇ ਨਾ, ਤੇ ਤੁਹਾਡੇ ਆਪਦਾ ਘਰ ਦਾ ਰੁਜ਼ਗਾਰ ਚੱਲਦਾ ਹੈ। ਸਾਨੂੰ ਕਿਸੇ ਦੇ ਦਿਹਾੜੀ ਕਰਨ ਜਾਣ ਦੀ ਲੋੜ ਨਹੀਂ ਪੈਣੀ। ਸੋ ਅਸੀਂ ਆਪਾਂ ਜਿਹੜਾ 20 ਤਰੀਕ ਨੂੰ ਮੰਗ ਪੱਤਰ ਦੇਣਾ ਹੈ, ਜਥੇਬੰਦੀ ਦਾ ਫੈਸਲਾ ਹੈ ਕਿ 20 ਤਰੀਕ ਨੂੰ ਅਸੀਂ ਡਿਪਟੀ ਕਮਿਸ਼ਨਰ, ਜਿਹੜੇ ਕਮਿਸ਼ਨਰ ਦਫ਼ਤਰਾਂ ਨੂੰ ਅਸੀਂ ਮੰਗ ਪੱਤਰ ਦੇਣੇ ਆ, ਕਿਉਂਕਿ ਡਿਪਟੀ ਕਮਿਸ਼ਨਰਾਂ ਨੂੰ ਅਸੀਂ ਪਹਿਲਾਂ ਮੰਗ ਪੱਤਰ ਦੇ ਚੁੱਕੇ ਹਾਂ। ਸੋ ਤੁਸੀਂ ਉੱਥੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ ਤਾਂ ਕਿ ਇਹ ਜਿਹੜੀਆਂ ਸਾਡੀਆਂ ਬੇਸਿਕ, ਜਿਹੜੀਆਂ ਮੁੱਢਲੀਆਂ ਲੋੜਾਂ ਹੈ ਪਰਿਵਾਰਾਂ ਦੀਆਂ, ਇਹ ਸਰਕਾਰਾਂ ਹੀ ਜਿਹੜੇ ਫਾਰਮੂਲੇ ਤੇ ਇਹਨਾਂ ਦੇ ਦੇਖੋ, ਕੁੱਲੀ ਗੁੱਲੀ ਤੇ ਜੁੱਲੀ, ਕਹਿਣ ਤੋਂ ਭਾਵ ਆ, ਕੁੱਲੀ ਦਾ ਮਤਲਬ ਰਹਿਣ ਨੂੰ ਸਾਡੇ ਛੱਤ ਹੋਵੇ, ਘਰ ਹੋਵੇ, ਗੁੱਲੀ ਰੋਟੀ, ਜੁੱਲੀ ਰਹਿ ਪਾਉਣ ਨੂੰ ਸਾਡੇ ਕੱਪੜਾ ਹੋਵੇ, ਤਾਂ ਫੇਰ ਸਾਡਾ ਜਿਹੜਾ ਅੱਜ ਕੱਲ੍ਹ ਜਿਹੜਾ ਜੂਨ ਗੁਜ਼ਾਰਾ ਸਹੀ ਹੋ ਸਕਦਾ। ਸੋ ਇਹ ਮੁੱਢਲੀਆਂ ਲੋੜਾਂ ਨੂੰ ਪ੍ਰਾਪਤ ਕਰਨ ਵਾਸਤੇ ਪੰਜਾਬ ਦੇ ਵਿੱਚ ਸਾਨੂੰ ਸੰਘਰਸ਼ ਕਰਨਾ ਪੈ ਰਿਹਾ ਔਰ ਤੁਸੀਂ ਸਾਰੇ ਲੋਕ, ਆਪਾਂ ਸਾਰੇ ਇਕੱਠੇ ਹੋ ਕੇ ਜੇਕਰ ਇਹ ਸੰਘਰਸ਼ ਕਰਾਂਗੇ ਤਾਂ ਇਹ ਕੋਈ ਔਖਾ ਕੰਮ ਨਹੀਂ ਹੈ ਕਿ ਅਸੀਂ ਦੇਖੋ, ਰਾਜਸਥਾਨ ਦੇ ਵਿੱਚ ਰਾਜਸਥਾਨ ਹਾਈ ਕੋਰਟ ਨੇ 1253 ਪਰਿਵਾਰਾਂ ਨੂੰ ਚਾਰ ਚਾਰ ਮੁਰੱਬੇ ਦਿੱਤੇ ਹੈ, ਉਹ ਇਸੇ ਕਾਨੂੰਨ ਅਨੁਸਾਰ ਦਿੱਤੇ ਹੈ, ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਮਿਲ ਸਕਦੇ? 1972 ਤੋਂ ਹੁਣ ਤੱਕ ਕਿੰਨੀਆਂ ਸਰਕਾਰਾਂ ਬਣ ਗਈਆਂ, ਭਲਾ ਅਕਾਲੀਆਂ ਦੀਆਂ ਆਈਆਂ, ਕਾਂਗਰਸੀਆਂ ਦੀਆਂ ਆਈਆਂ, ਕਿੰਨੀਆਂ ਬਣ ਗਈਆਂ, ਪਰ ਕਿਸੇ ਨੇ ਤੁਹਾਡੇ ਵੱਲ ਬਿਲਕੁਲ ਨਹੀਂ ਧਿਆਨ ਦਿੱਤਾ। ਇੰਨਾ ਜ਼ਰੂਰ ਮੈਂ ਦੱਸਦਾ ਕਿ ਕਾਂਗਰਸ ਤੇ ਅਕਾਲੀ ਸਰਕਾਰ ਬਣੀਆਂ, ਉਹਨਾਂ ਸਰਕਾਰਾਂ ਨੇ ਫਿਰ ਵੀ ਮਾੜਾ ਮੋਟਾ ਤੁਹਾਡੇ ਵੱਲ ਜੇ ਕੋਈ ਨੌਕਰੀਆਂ ਕੱਢਦੇ ਸੀ ਜਾਂ ਕੋਈ ਮਾੜਾ ਮੋਟਾ ਕੋਈ ਸਾਧਨ ਤੁਹਾਨੂੰ ਕੋਈ ਨਾ ਕੋਈ ਸ਼ਡਿਊਲਡ ਕਾਸਟ ਕਾਰਪੋਰੇਸ਼ਨ ਹੁੰਦੀ ਸੀ, ਉਹਦੇ ਤੇ ਤੁਹਾਨੂੰ ਉਹ ਲੋਨ ਮਿਲ ਜਾਂਦੇ ਸੀ ਗੱਡੇ ਭੇਡੇ ਲਈ, ਤੁਸੀਂ ਵੀ ਕਈਆਂ ਨੇ ਲਏ ਹੋਣੇ ਆ, ਜਾਂ ਕੋਈ ਹੋਰ ਸਹੂਲਤਾਂ ਪ੍ਰੋਵਾਈਡ ਕਰਦੇ ਸੀ। ਆਹ ਸਰਕਾਰ ਤਾਂ ਜਿਹੜੀ ਆ ਭਗਵੰਤ ਮਾਨ ਦੀ ਹੁਣ ਨਵੀਂ ਆਈ ਹੈ, ਇਹ ਮੈਨੂੰ ਇਹ ਨਹੀਂ ਸਮਝ ਆਉਂਦੀ। ਸਾਡੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਆਜ਼ਾਦ ਭਾਰਤ ਦਾ ਸਾਡੇ ਲਈ, ਸਾਰੇ ਭਾਰਤੀਆਂ ਲਈ ਸੰਵਿਧਾਨ ਲਿਖਿਆ, ਨਾ ਕਿ ਇਕੱਲੇ ਸ਼ਡਿਊਲ ਕਾਸਟਾਂ ਲਈ। ਉਹਨਾਂ ਦੇ ਸੰਵਿਧਾਨ ਅਨੁਸਾਰ ਹੀ ਤੁਸੀਂ ਦੇਖੋ, ਕਦੇ ਮਨੂ ਸਮ੍ਰਿਤੀ ਦੇ ਵਿੱਚ ਔਰਤਾਂ ਇਸ ਤਰ੍ਹਾਂ ਕੁਰਸੀਆਂ ਤੇ ਨਹੀਂ ਸੀ ਬਹਿ ਸਕਦੀਆਂ, ਔਰਤਾਂ ਪੜ੍ਹ ਨਹੀਂ ਸੀ ਸਕਦੀਆਂ, ਔਰਤਾਂ ਕੋਈ ਵੱਡੇ ਅਹੁਦਿਆਂ ਤੇ ਨਹੀਂ ਸੀ ਜਾ ਸਕਦੀਆਂ। ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਔਰਤਾਂ ਨੂੰ ਪੜ੍ਹਨ ਦੇ ਅਧਿਕਾਰ ਦਿੱਤੇ। ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਬਣੀ। ਅੱਜ ਦ੍ਰੋਪਦੀ ਮੁਰਮੂ ਆ ਜਿਹੜੀ ਬੀਬੀ, ਉਹ ਰਾਸ਼ਟਰਪਤੀ ਬਣੀ ਹੋਈ ਆ। ਬਹੁਤ ਸਾਰੀਆਂ ਲੜਕੀਆਂ ਇੱਥੇ ਆਈਪੀਐਸ, ਆਈਏਐਸ ਅਫਸਰ ਬਣੀਆਂ ਹੋਈਆਂ। ਸੋ ਸਾਰਾ ਕੁਛ ਸਾਰੇ ਭਾਰਤ ਦੇ ਵਿੱਚ ਜੇ ਲੜਕੀਆਂ ਨੂੰ ਪੜ੍ਹਨ ਦਾ ਅਧਿਕਾਰ ਹੈ ਜਾਂ ਸ਼ਡਿਊਲ ਕਾਸਟਾਂ ਲਈ ਵੱਖਰੇ ਅਧਿਕਾਰ ਹੈ ਜਾਂ ਤੁਹਾਨੂੰ ਵੋਟ ਪਾਉਣ ਦਾ ਅਧਿਕਾਰ ਹੈ ਜਿਹੜਾ, ਉਹ ਡਾਕਟਰ ਅੰਬੇਦਕਰ ਸਾਹਿਬ ਨੇ ਸੰਵਿਧਾਨ ਅਨੁਸਾਰ ਦਿੱਤਾ। ਸੋ ਇਹਨਾਂ ਨੇ ਉਸ ਅੰਬੇਦਕਰ ਸਾਹਿਬ ਦੀ ਫੋਟੋ ਵੀ ਦਫ਼ਤਰਾਂ 'ਚ ਲਾ ਕੇ ਉਹਨੂੰ ਜਲੀਲ ਕੀਤਾ, ਸੰਤ ਰਾਮ ਉਦਾਸੀ ਦੇ ਗੀਤ ਗਾ ਗਾ ਕੇ ਉਹਨੂੰ ਜਲੀਲ ਕੀਤਾ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਇਹਨਾਂ ਨੂੰ ਕੰਮੀਆਂ ਦਾ ਵਿਹੜਾ ਨਹੀਂ ਦੀਂਹਦਾ। ਅੱਜ ਇਹ ਭਗਵੰਤ ਮਾਨ ਮੱਸਾ ਰੰਗੜ ਬਣਿਆ ਬੈਠਾ ਹੈ ਕਿ ਮੈਂ ਜੋ ਕਰੂੰਗਾ ਉਹੀ ਚੱਲੂਗਾ, ਪਰ ਸਾਨੂੰ ਪੰਜਾਬ ਦੇ ਲੋਕਾਂ ਨੂੰ ਇਹ ਪਰਵਾਹ ਨਹੀਂ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਕਿ ਤੁਸੀਂ 20 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਚ ਆਓ। ਆਪਾਂ ਫਰੀਦਕੋਟ ਮੰਗ ਪੱਤਰ ਦੇਣਾ, 24 ਤਰੀਕ ਨੂੰ ਉੱਥੇ ਬੱਧਨੀ ਇੱਕ ਬਹੁਤ ਵੱਡੀ ਰੈਲੀ ਕਰ ਰਹੇ ਹਾਂ ਆਪਾਂ ਇਸ ਸੰਬੰਧ ਦੇ ਵਿੱਚ, ਜਿਹੜੀਆਂ ਕਿ ਸਾਡੇ ਸਮਾਜ ਦੀਆਂ ਮੁੱਢਲੀਆਂ ਲੋੜਾਂ, ਮੁੱਢਲੀਆਂ ਮੰਗਾਂ, ਉਹਦੇ ਵਿੱਚ ਵੀ ਤੁਸੀਂ ਸ਼ਾਮਲ ਹੋਵੋ। ਬਹੁਤ ਬਹੁਤ ਧੰਨਵਾਦ।